ਬਹੁਤ ਵੱਡੀ ਗਵਾਹੀ ਹੈ ਮੇਰੀ ਮੈਨੂੰ ਮੇਰੀ ਪੰਜ ਜਗ੍ਹਾ ਭਵਿਸ਼ਵਾਣੀਆਂ ਹੋ ਚੁੱਕੀਆਂ ਸੀ ਵਕ ਵਕ ਪਾਸਾ ਨੇ ਮੇਰੀ ਭਵਿਸ਼ਵਾਣੀ ਕੀਤੀ ਸੀ ਪਰ ਉਸ ਸਮਾਂ 3 ਸਾਲ ਹੋ ਗਏ ਸੀ ਭਵਿਸ਼ਵਾਣੀ ਹੋਈ ਨਹੀਂ ਪਰ ਮੈਨੂੰ ਹੀ ਪਤਾ ਸੀ ਕਿ ਪਰਮੇਸ਼ਰ ਨੇ ਰਈਏ ਦੇ ਵਿੱਚ ਰੱਬ ਦੇ ਦਾਤਾਂ ਨੂੰ ਰੱਖਿਆ ਮੇਰੇ ਵਾਸਤੇ ਕਿ ਅੰਬਰਸਾਰ ਇਹ ਮੇਰੇ ਸਾਡੇ ਘਰ ਕੇ ਆਏ ਨੇ ਹallelujah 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 ਮੈਨੂੰ ਇੱਕ ਪਾਸਟਰ ਨੇ ਇੰਨੀ ਗੱਲ ਵੀ ਕਹੀ ਕਿ ਮੈਨੂੰ ਮੈਨੂੰ ਕਹਿੰਦਾ ਮੇਰੇ ਤੋਂ ਥੀ ਵਾ ਤੈਨੂੰ ਕੋਈ ਮਥਾ ਨਹੀਂ ਕਰ ਸਕਦਾ ਤੇ ਮੇਰੇ ਤੋਂ ਸੀ ਵੱਤੂ ਰੱਬ ਦੀ ਸੇਵਾ ਨਹੀਂ ਕਰ ਸਕਦਾ ਕਿਸੇ ਪਾਸਟਰ ਨੇ ਕਿਹਾ ਤਾਂ ਕਿਸੇ ਪਾਸਟਰ ਨੇ ਮੈਨੂੰ ਕਿਹਾ ਸੀ ਓਕੇ ਤੇ ਮੈਨੂੰ ਕਹਿੰਦਾ ਵੀ ਤੁਸੀਂ ਮੇਰੇ ਚਰਚ ਵਿੱਚ ਆਇਆ ਕਰਦੇ ਮੈਂ ਹੀ ਤੁਹਾਨੂੰ ਮਥਾ ਕਰ ਸਕਦਾ ਮੈਂ ਹੀ ਤੁਹਾਨੂੰ ਰੱਬ ਦੇ ਕੰਮਾਂ ਵਿੱਚ ਮੇਰੇ ਤੌਰ 'ਤੇ ਤੇਰੇ ਜੀਵਨ 'ਚ ਕੰਮ ਹੋਣੇ ਆ ਬਸ ਹਾਂਜੀ ਹਾਂਜੀ ਓਕੇ ਤੇ ਮੈਨੂੰ ਨਹੀਂ ਪਤਾ ਨਹੀਂ ਕਿ ਪਰਮਿਸ਼ਨ ਨੇ ਅੰਮ੍ਰਿਤਸਰ ਤੋਂ ਨਹੀਂ ਰਈਏ ਤੋਂ ਪਰਮੇਸ਼ਰ ਦੇ ਦਾਤਾਂ ਨੂੰ ਭੇਜਣਾ ਹੀ ਮੇਰੇ ਵੱਸ ਤੇ ਕਿ ਮਥਾ ਕਰਨ ਨੂੰ ਅੱਥੇ ਓਕੇ ਤੇ ਉਹ ਕੰਮ ਮੇਰੀ ਜ਼ਿੰਦਗੀ ਵਿੱਚ ਹੋਏ ਕਿ ਮੈਂ ਦਾ ਬਿਆਨ ਨਹੀਂ ਕਰ ਸਕਦਾ ਤੁਹਾਨੂੰ ਮਤਲਬ ਕਿਦਾਂ ਮਤਲਬ ਬਦਲਾਵ ਕੀ ਆਇਆ ਤੁਹਾਡੇ ਕਰਜ਼ਾ ਸੀ ਹਾਂਜੀ ਗਰੀਬੀ ਸੀ ਕੀ ਪਰੇਸ਼ਾਨੀ ਸੀ ਤੁਹਾਡੇ ਜੀਵਨ ਦੇ ਵਿੱਚ ਕੀ ਬਦਲਾਵ ਆਇਆ ਬਦਲਾਵ ਹੈ ਤੁਸੀਂ ਖੁਸ਼ ਕਿਉਂ ਹੋ ਇੰਨੇ ਪਹਿਲਾਂ ਤਾਂ ਜਦੋਂ ਤੁਸੀਂ ਆਉਂਦੇ ਸੀ ਬੜੇ ਨਿਰਾਸ਼ ਸੀ ਨਾ ਹਾਂਜੀ ਹਾਂਜੀ ਅੱਜ ਕੀ ਖੁਸ਼ੀ ਹੈ ਤੁਹਾਡੇ ਜੀਵਨ ਦੇ ਵਿੱਚ ਖੁਸ਼ੀ ਹੈ ਕਿ ਮੇਰੇ ਸਿਰ ਦੇ ਉੱਤੇ ਕਰਜ਼ਾ ਵੀ ਸੀ ਉਹ ਕਰਜ਼ਾ ਵੀ ਹੌਲੀ ਹੌਲੀ ਮੇਰੇ ਸਿਰ ਦੇ ਉੱਤੇ ਲੱਤ ਦਸ਼ ਲੱਤ ਦਾ ਪਿਆ ਓਕੇ ਨੰਬਰ 2 ਤੇ ਕੀ ਮੈਨੂੰ ਇੱਕ ਸ਼ਾਂਤੀ ਆਈ ਜੋ ਸ਼ਾਂਤੀ ਮੈਨੂੰ ਕਿਤੇ ਵੀ ਨਹੀਂ ਮਿਲੀ ਓਕੇ 15 ਸਾਲ ਹੋ ਗਏ ਉਹ ਸ਼ਾਂਤੀ ਨਹੀਂ ਸੀ ਉਹ ਸ਼ਾਂਤੀ ਨਹੀਂ ਆਈ ਥੀ ਮੈਨੂੰ ਅੱਜ ਇੱਕ ਤੁਹਾਨੂੰ ਇੱਥੇ ਆ ਕੇ ਸ਼ਾਂਤੀ ਮਹਿਸੂਸ ਹੋਈ ਖੁਸ਼ੀ ਹੋਈ ਹੈ ਬਹੁਤ ਜ਼ਿਆਦਾ ਹਾਂਜੀ ਬਹੁਤ ਜ਼ਿਆਦਾ ਖ ਮੈਂ ਆਪਣੀ ਤੁਸੀਂ ਆਪਣੀ ਗੱਡੀ ਦੀ ਵੀ ਗਵਾਹੀ ਦੇ ਰਹੇ ਸੀ ਕੱਲ ਹਾਂਜੀ ਮੈਂ ਨਾ ਪਰਮੇਸ਼ਰ ਦੇ ਦਾਤਾ ਨੇ ਕਿਹਾ ਕਿ ਅਸੀਂ 18 ਦਿਨ ਨੂੰ ਨਾ ਪ੍ਰਭਾਤ ਫੇਰੀ ਕੱਟਣੀ ਹੈ ਮੇਰੇ ਮਨ ਵਿੱਚ ਆਇਆ ਮੈਂ ਮੈਂ ਨਵੀਂ ਗੱਡੀ ਲਵਾਵਾਂ ਤੇ ਮੈਂ ਉੱਥੇ ਨਵੀਂ ਗੱਡੀ ਦੇ ਵਿੱਚ ਨਾ ਪਰਮੇਸ਼ਰ ਦੇ ਰੱਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਮੈਂ ਪ੍ਰਭਾਤ ਫੇਰੀ ਦੇ ਨਾਲ ਲੈ ਕੇ ਜਾਵਾਂ ਤੇ ਮੈਂ ਤੇ ਮੇਰੀ ਵਾਈਫ ਨੇ ਨਾ ਏਜੰਸੀ ਵਿੱਚ ਗਏ ਤੇ ਅਸੀਂ ਨਵੀਂ ਗੱਡੀ ਲੈਣ ਵਾਸਤੇ ਪੇਪਰ ਪੁੱਪਰ ਇੱਕ ਘਟਦਾ ਪਿਆ ਸੀ ਤੁਹਾਡਾ ਸੜਕੋਂ ਨਵੀਂ ਗੱਡੀ ਨਹੀਂ ਲਈ ਤੀ ਗਈ ਜੀ ਤੇ ਉਹਦੇ ਤੋਂ ਬਾਅਦ ਮੈਨੂੰ ਕਈ ਬੰਦੇ ਦਾ ਫੋਨ ਆਇਆ ਰਾਤੀ 9 ਵਜੇ 9:30 ਵਜੇ ਫੋਨ ਆਇਆ ਕਿ ਉਹ ਕਹਿੰਦਾ ਕਿ ਮੈਂ ਮੇਰੇ ਕੋ ਨਵੀਂ ਗੱਡੀ ਗਈ ਹੈ ਤੇ ਤੂੰ ਆ ਕੇ ਮੇਰੇ ਕੋ ਗੱਡੀ ਲੈ ਜਾ ਤੇ ਤੂੰ ਪੈਸੇ ਭਾਵੇਂ ਥੋੜੇ-ਥੋੜੇ ਕਰਕੇ ਜਿੱਦਾਂ ਮਰਜ਼ੀ ਮੈਨੂੰ ਦੇਈ ਜਾ ਅੱਛਾ ਤੇ ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਮੈਂ ਉਸ ਤੋਂ ਅਗਲੇ ਦਿਨ ਮੈਂ ਨਵੀਂ ਗੱਡੀ ਲੈ ਕੇ ਆਇਆ ਤੇ ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਇਹ ਰੱਬ ਦੇ ਦਸਾਂ ਨੇ ਜੋ ਮੇਰੀ ਜ਼ਿੰਦਗੀ ਵਿੱਚ ਕੀਤਾ ਸੀ ਉਹ ਮੇਰੇ ਬਨਾਲ ਜ਼ਿੰਦਗੀ ਵਿੱਚ ਹੋਇਆ ਲੈਣ ਗਈ ਸੀ ਏਜੰਸੀ 'ਚ ਗੱਡੀ ਪੇਪਰ ਇੱਕ ਨਾ ਕੰਪਲੀਟ ਹੋਣ ਦੇ ਕਰਕੇ ਤੁਹਾਡੀ ਗੱਡੀ ਜਿਹੜੀ ਆ ਤੁਹਾਨੂੰ ਨਹੀਂ ਮਿਲੀ ਫਾਈਨਾਂਸ ਨਹੀਂ ਹੋਈ ਤੁਹਾਡੀ ਗੱਡੀ ਲੇਕਿਨ ਜਦੋਂ ਤੁਸੀਂ ਵੀਰਵਾਰ ਆਏ ਸੀ ਤੁਹਾਨੂੰ ਕੁਝ ਅਵਾਰਡਸ ਦਿੱਤੇ ਗਏ ਸੀ ਔਰ ਅਵਾਰਡਸ ਬੜੇ ਵੱਡੇ-ਵੱਡੇ ਅਵਾਰਡਸ ਅਗੇ ਸੀ ਖੁਦਾ ਦੇ ਦਾਸ ਦੇ ਵੱਲੋਂ ਇਹਨਾਂ ਨੂੰ ਬਹੁਤ ਵੱਡੇ ਅਵਾਰਡਸ ਦਿੱਤੇ ਗਏ ਸੀ ਕਿ ਸੁਰਜੀਤ ਤੁਸੀਂ ਆਪਣੇ ਜੀਵਨ ਦੇ ਵਿੱਚ ਮਤਲਬ ਆ ਚੀਜ਼ਾਂ ਨੂੰ ਵੇਖੋਗੇ ਜੋ ਤੁਸੀਂ ਕਦੀ ਸੋਚੀਆਂ ਵੀ ਨਾ ਹੋਣਗੀਆਂ ਔਰ ਤੁਰੰਤ ਹੀ ਜਦੋਂ ਇਹ ਵਾਪਸ ਆਪਣੇ ਘਰ ਗਿਆ ਵੈਸਾ ਹੀ ਸੇਮ ਉਹਨਾਂ ਦੇ ਨਾਲ ਹੋਇਆ ਕਿ ਗੱਡੀ ਲੈਣ ਗਏ ਗੱਡੀ ਮਿਲੀ ਨਹੀਂ ਲੇਕਿਨ ਇੱਕ ਬ੍ਰਦਰ ਇਦਾਂ ਦਾ ਇਹਨਾਂ ਨੂੰ ਮਿਲਿਆ ਉਹਨੇ ਬੋਲਿਆ ਕਿ ਮੇਰੇ ਕੋਲ ਨਵੀਂ ਗੱਡੀ ਪਈ ਆ ਤੂੰ ਮੇਰੀ ਗੱਡੀ ਲੈ ਲੈ ਔਰ ਜਦੋਂ ਤੇਰਾ ਦਿਲ ਕਰੂਗਾ ਜਿੱਦਾਂ ਜਿੱਦਾਂ ਤੇਰਾ ਦਿਲ ਕਰੂਗਾ ਤੂੰ ਮੈਨੂੰ ਉਦੋਂ-ਉਦੋਂ ਹੀ ਪੈਸੇ ਦੇ ਦੇ ਹallelujah ਇਹ ਕੋਈ ਛੋਟੀ ਗੱਲ ਆ ਇਹ ਬਹੁਤ ਵੱਡੀ ਗੱਲ ਵਾ ਕਿਉਂਕਿ ਇਹਨਾਂ ਦੇ ਅੰਦਰ ਵੀ ਅਭਿਸ਼ੇਕ ਨੇ ਕੰਮ ਕਰਨਾ ਸਟਾਰਟ ਕਰ ਦਿੱਤਾ ਜੀ ਤੁਸੀਂ ਵੀ ਦੱਸੋ ਤੁਹਾਡੇ ਦੁਆਰਾ ਕੀ ਕੀ ਕੰਮ ਹੁਣ ਸਟਾਰਟ ਹੋਏ ਮੈਨੂੰ ਰੱਬ ਦੇ ਦਾਤਾਂ ਨੇ ਕਿਹਾ ਵੀਰਵਾਰ ਮੈਨੂੰ ਕਿਹਾ ਕਿ ਤੂੰ ਜਿਹਦੇ ਤੇ ਹੱਥ ਰੱਖੇਗਾ ਨਾ ਉਹ ਰੋਗੀ ਚੰਗੇ ਹੋਣਗੇ ਓਕੇ ਤੇ ਮੈਂ ਘਰੇ ਗਿਆ ਮੈਂ ਪ੍ਰਾਰਥਨਾ ਕੀਤੀ ਤੇ ਮੇਰੇ ਨਾਲ 15 20 ਦਿਨ ਤੋਂ ਨਾ ਮੇਰੀ ਡੀੜ ਦੀ ਹੱਡੀ ਤੇ ਨਾ ਦਰਦ ਬਹੁਤ ਨਿਕਲਦੀ ਪਈ ਸੀ ਤੇ ਮੈਂ ਵੱਖ-ਵੱਖ ਡਾਕਟਰਾਂ ਕੋ ਵੀ ਗਿਆ ਵਾਂ ਪਰ ਮੈਨੂੰ ਫਰਕ ਨਹੀਂ ਪੈਂਦਾ ਸੀ ਤੇ ਮੈਂ ਸੋਚਿਆ ਕਿ ਮੈਂ ਰੱਬ ਦੇ ਦਾਤਾਂ ਨੇ ਮੈਨੂੰ ਹੁਕਮ ਦਿੱਤਾ ਵਾ ਕੀ ਤੂੰ ਜਿਹਦੇ ਸਿਰ ਤੇ ਹੱਥ ਕੀਂਗਾ ਚੰਗਾ ਕਰੇ ਉਹ ਪਹਿਲਾਂ ਮੈਂ ਆਪਣੇ ਉੱਤੇ ਅਜਮਾ ਕੇ ਵੇਖਵਾਂ ਹੁੰਦਾ ਸੀ ਓਕੇ ਤੇ ਮੈਂ ਆਪਣੀ ਰੀੜ ਦੀ ਹੱਡੀ ਦੇ ਪਿੱਛੇ ਐ ਕਰਕੇ ਹੱਥ ਰੱਖਿਆ ਤੇ ਮੈਂ ਪ੍ਰਾਰਥਨਾ ਕੀਤੀ ਓਦੇ ਤੋਂ ਬਾਅਦ ਮੇਰੀ ਰੀੜ ਦੀ ਹੱਡੀ ਗਾਇਬ ਹੋ ਗਈ ਪਤਾ ਨਹੀਂ ਕਿੱਥੇ ਲੁੱਈ ਯਾਰ ਸਾਰੀ ਦਰਦ ਨਹੀਂ ਆਈ ਮਰੀ ਫਸਟ ਪ੍ਰੈਕਟੀਕਲ ਤੂੰ ਕੀਤਾ ਹਾਂਜੀ ਮੈਂ ਪ੍ਰੈਕਟੀਕਲ ਕਿੰਨੇ ਸਾਲਾਂ ਦੇ ਵਿੱਚ ਪਹਿਲਾ ਪ੍ਰੈਕਟੀਕਲ ਕੀਤਾ ਮੈਂ ਜਦੋਂ ਦਾ ਮੈਂ ਪ੍ਰਭੂ ਵਿੱਚ ਆਇਆ ਮੈਂ ਬੜੀ ਵਾਰੀ ਕੀਤਾ ਪਰ ਉਹ ਕੰਮ ਹੋਇਆ ਨਹੀਂ ਪਰ ਜਦੋਂ ਦੇ ਰੱਬ ਦੇ ਦਾਤਾਂ ਨੇ ਮੈਨੂੰ ਆਗਿਆ ਦਿੱਤੀ ਉਸ ਆਗਿਆ ਦਾ ਮੈਂ ਪਾਲਣ ਕੀਤਾ ਤੇ ਮੈਂ ਉਹ ਕੰਮ ਕੀਤਾ ਮੇਰੀ ਜ਼ਿੰਦਗੀ 'ਚ ਉਹ ਕੰਮ ਹੋ ਉਹਦੇ ਤੋਂ ਮਤ ਮੇਰੇ ਛੋਟੇ ਭਰਾ ਦੀ ਕੁੜੀ ਹੈ ਗੁੜੀਆ ਉਹਨਾਂ ਦਾ ਜ਼ੁਕਾਮ ਨਹੀਂ ਹਟਦਾ ਪਿਆ ਸੀ ਮੈਂ ਉਹਦੇ ਉੱਤੇ ਪ੍ਰਾਰਥਨਾ ਕੀਤੀ ਉਹਦਾ ਜ਼ੁਕਾਮ ਹਟ ਗਿਆ ਉਹਦਾ ਜ਼ੁਕਾਮ ਵੀ ਠੀਕ ਹੋ ਗਿਆ ਹallelujah ਹੁਣ ਤਾਂ ਮੇਰੀ ਜ਼ਿੰਦਗੀ ਜਾਇ ਕੰਮ ਹੋ ਰਿਹਾ ਜੀ ਮੈਂ ਜੋ ਮੂੰਹ ਕਹਿੰਨਾ ਹੈ ਨਾ ਉਹ ਹੋ ਜਾਂਦਾ ਓਕੇ ਇਹ ਵੀਰਵਾਰ ਤੋਂ ਲੈ ਕੇ ਅੱਜ ਅੱਜ ਵੀਰਵਾਰ ਹੈ ਇੱਕ ਹਫ਼ਤੇ ਦੇ ਵਿੱਚ ਵਿੱਚ ਮੇਰੇ ਜੀਵਨ ਦੇ ਵਿੱਚ ਜੋ ਮੈਂ ਬੋਲਦਾ ਪਿਆ ਨਾ ਉਹ ਹੋ ਹੀ ਜਾਂਦਾ ਪਿਆ ਪਰਮੇਸ਼ਰ ਇੰਨੇ ਵੱਡੇ ਕੰਮ ਕਰ ਰਿਹਾ ਆਪਣੇ ਦਰ ਆ ਹallelujah ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਹਾਂ ਤੇ ਰੱਬ ਦੇ ਦਾਤਾ ਦਾ ਧੰਨਵਾਦ ਕਰਦਾ ਹਾਂ ਜਿਹੜੇ ਪਰਮੇਸ਼ਰ ਨੇ ਰਈਏ ਤਾਂ ਅੰਬਰ ਦਾ ਸਾਡੇ ਵਾਸਤੇ ਪਰਮੇਸ਼ਰ ਨੇ ਲੈ ਕੇ ਭੇਜਿਆ ਹallelujah ਅਸੀਂ ਦੁੱਖਾਂ ਤੋਂ ਆਜ਼ਾਦ ਹੋ ਸਕੀਏ ਤੇ ਮੈਂ ਇੱਕ ਚੀਜ਼ ਤੁਹਾਨੂੰ ਕਹਿਣਾ ਚਾਹਾਂਗਾ ਕਿ ਆਪਣੇ ਨਬੀ ਦੇ ਜੋ ਨਬੀ ਤੁਹਾਨੂੰ ਪਰਮੇਸ਼ਰ ਨੇ ਦਿੱਤਾ ਹੈ ਇਹਦੀ ਆਗਿਆਕਾਰੀ ਦੀ ਵਿੱਚ ਰੋ ਸਭ ਤੋਂ ਮਹਾਨ ਨਬੀ ਹੈ ਜਿਹੜਾ ਏਲੀਆ ਨਬੀ ਜਿਹੜਾ ਅਸੀਂ ਸੁਣਦੇ ਨਾ ਏਲੀਆ ਨਬੀ ਵਿਦਵਾ ਦਾ ਕਾਲ ਖਤਮ ਕਰ ਦਿੱਤਾ ਨਾ ਸਾਡਾ ਕਾਲ ਖਤਮ ਕਰਨ ਆਇਆ ਹallelujah